ਸਤਿ ਸ਼੍ਰੀ ਅਕਾਲ ਦੋਸਤੋ। ਸੋ Canada ਲਗਾਤਾਰ ਕਾਨੂੰਨਾਂ ਦੇ ਵਿੱਚ ਬਦਲਾਵ ਹੋ ਰਹੇ ਨੇ, ਲਗਾਤਾਰ Study ਵੀਜ਼ਾ ਨੂੰ ਲੈ ਕੇ ਚੇਂਜਿਸ ਆ ਰਹੀਆਂ ਨੇ। ਹੁਣ ਐਸੇ ਵਿੱਚ ਇੱਕ ਨਵਾਂ ਪ੍ਰਪੋਜ਼ਲ ਇਮੀਗ੍ਰੇਸ਼ਨ IRCC department ਤੋਂ ਗਵਰਨਮੈਂਟ ਨੂੰ ਭੇਜਿਆ ਜਾ ਚੁੱਕਾ ਹੈ। ਇਸ ਪ੍ਰਪੋਜ਼ਲ ਦੇ ਤਹਿਤ ਜਿਹੜਾ ਮੁੱਦਾ ਉਹਨਾਂ ਨੇ ਚੱਕਿਆ, ਉਹ ਬਹੁਤ ਗੰਭੀਰ ਹੈ। ਗੰਭੀਰ ਕੀ ਹੈ ਕਿ ਜਿਹੜੇ Canada ਦੇ ਵੀਜ਼ਾ ਸਿਸਟਮ ਹੈ, ਉਹ IRCC ਚਲਾਉਂਦਾ ਹੈ, ਮਤਲਬ ਫੈਡਰਲ ਗਵਰਨਮੈਂਟ ਚਲਾਉਂਦੀ ਹੈ, ਸੈਂਟਰਲ ਗਵਰਨਮੈਂਟ ਚਲਾਉਂਦੀ ਹੈ, ਲੋਕ ਵੀਜ਼ਾ ਉੱਥੋਂ ਲੈਂਦੇ ਨੇ। ਬਟ ਜਿਹੜੇ ਕਾਲਜ ਯੂਨੀਵਰਸਿਟੀਆਂ 'ਚ ਵੀਜ਼ਾ ਲਿਆ ਜਾਂਦਾ ਹੈ, ਜਿਨ੍ਹਾਂ ਨੂੰ DLI licence ਦਿੱਤੇ ਨੇ, ਉਹਨਾਂ ਨੂੰ ਮੈਨੇਜ ਜਾਂ ਉਹਨਾਂ ਦੀ ਰਿਪੋਰਟਿੰਗ ਜਿਹੜੀ ਆ, ਉਹ ਪ੍ਰੋਵਿੰਸ ਨੂੰ ਹੀ ਜਾਂਦੀ ਹੈ ਸਿਰਫ, ਉਹ ਇਮੀਗ੍ਰੇਸ਼ਨ ਨੂੰ ਨਹੀਂ ਆਉਂਦੀ। ਸੋ ਇਮੀਗ੍ਰੇਸ਼ਨ ਇਹ ਤੈਅ ਨਹੀਂ ਕਰ ਪਾਉਂਦਾ ਕਿ ਜਿਹਨੂੰ ਅਸੀਂ ਵੀਜ਼ਾ ਦਿੱਤਾ ਆ, ਕਿ ਉਹ ਇਨਸਾਨ ਅੰਦਰ ਆਉਣ ਤੋਂ ਬਾਅਦ ਵੀਜ਼ੇ ਦੇ ਕਾਨੂੰਨਾਂ ਦੀ ਪਾਲਣਾ ਕਰ ਰਿਹਾ ਜਾਂ ਨਹੀਂ ਕਰ ਰਿਹਾ। ਔਰ Colleges ਵੀ ਕਈ ਰਿਕਾਰਡ ਉਹਨਾਂ ਨੂੰ ਨਹੀਂ ਪੇਸ਼ ਕਰ ਪਾਉਂਦੇ। ਸੋ ਇੱਥੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਇੱਕ ਪ੍ਰਪੋਜ਼ਲ ਰੱਖਿਆ ਕਿ ਜਿਹੜੇ ਕਾਲਜ Universities ਨੇ, ਉਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ Direct ਰਿਪੋਰਟਿੰਗ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਕਰਨ ਔਰ ਉਹਨਾਂ ਕੋਲ ਬਕਾਇਦਾ ਉਸ ਸਟੂਡੈਂਟ ਦੇ ਰਿਲੇਟਡ ਸਾਰਾ ਰਿਕਾਰਡ ਹੋਣਾ ਚਾਹੀਦਾ ਹੈ। ਰਿਕਾਰਡ ਉਹਦੀਆਂ ਕਲਾਸਾਂ ਅਟੈਂਡੈਂਸ ਨੂੰ ਲੈ ਕੇ, ਰਿਕਾਰਡ ਉਹਦੀ ਪੜ੍ਹਾਈ ਦੇ ਪਾਸ ਫੇਲ ਹੋਣ ਨੂੰ ਲੈ ਕੇ, ਰਿਕਾਰਡ ਉਹਦੇ ਕਾਲਜ ਜੁਆਇਨ ਕਰਨ, ਛੱਡਣ ਜਾਂ ਵਿਡਰਾਅ ਕਰਨ ਨੂੰ ਲੈ ਕੇ, ਹਰ ਐਸਪੈਕਟ ਤੋਂ ਉਹ ਕਾਲਜ ਜਿਹੜਾ ਆ ਇਮੀਗ੍ਰੇਸ਼ਨ ਨੂੰ ਰਿਪੋਰਟਿੰਗ ਹੋਣਾ ਚਾਹੀਦਾ ਹੈ। ਐਸੇ ਤਰੀਕੇ ਨਾਲ ਜਿਹੜੇ ਸਟੂਡੈਂਟ ਅੰਦਰ ਆ ਜਾਂਦੇ ਨੇ ਵੀਜ਼ਾ ਲੈ ਕੇ, ਕਈ ਵਾਰ ਉਹ ਵਧੀਆ ਯੂਨੀਵਰਸਿਟੀਆਂ 'ਚ ਵੀਜ਼ਾ ਲੈਂਦੇ ਨੇ, ਅੰਦਰ ਆ ਕੇ ਮਾੜੇ ਕਾਲਜਾਂ 'ਚ ਚਲੇ ਜਾਂਦੇ ਨੇ। ਸੋ ਇਸ ਚੀਜ਼ ਨੂੰ ਵੀ ਨੱਥ ਪਾਉਣਾ ਚਾਹੁੰਦਾ ਇਮੀਗ੍ਰੇਸ਼ਨ ਡਿਪਾਰਟਮੈਂਟ। ਉਹਨਾਂ ਦੇ ਹਿਸਾਬ ਨਾਲ ਜਿਹੜੇ ਬੱਚੇ ਇੱਦਾਂ ਕਰਦੇ ਨੇ, ਉਹ ਬੱਚੇ ਸਹੀ ਮਾਇਨੇ 'ਚ ਸਟੂਡੈਂਟ ਨਹੀਂ ਹੈਗੇ। ਸੋ ਇਹਦੇ ਨਾਲ ਇੱਕ ਤਾਂ PAL system, ਜਿਹੜਾ ਸੀਟਾਂ ਦਾ ਅਲੋਟਮੈਂਟ ਸਿਸਟਮ ਹੈ, ਉਹ ਵੀ ਖਰਾਬ ਹੁੰਦਾ ਹੈ ਤੇ ਪਲੱਸ ਗਲਤ ਬੱਚੇ ਵੀ ਅੰਦਰ ਆਉਂਦੇ ਨੇ। ਸੋ ਇਹਦੇ ਉੱਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਇੱਕ ਨਵਾਂ ਰੂਲ ਪ੍ਰਪੋਜ਼ ਕੀਤਾ ਹੈ ਕਿ ਜਿਹੜਾ ਬੱਚਾ ਵੀ ਹੁਣ Canada ਜਾਣ ਤੋਂ ਬਾਅਦ ਆਪਣਾ ਕਾਲਜ ਬਦਲੇ, ਉਹਨੂੰ ਆਪਣਾ Study Permit ਦੁਬਾਰਾ ਨਵੇਂ ਸਿਰੇ ਤੋਂ ਅਪਲਾਈ ਕਰਨਾ ਪਵੇ IRCC ਨੂੰ, ਔਰ IRCC ਫਿਰ ਡਿਸਾਈਡ ਕਰੇ ਕਿ ਮੈਂ ਇਹਨੂੰ Study Permit ਦੇਣਾ ਜਾਂ ਨਹੀਂ ਦੇਣਾ, ਜਾਂ ਮੈਂ ਕੰਟਰੀ ਚੋਂ ਵਾਪਸ ਭੇਜ ਦੇਣਾ। ਜੀ ਹਾਂ, ਕਿਉਂਕਿ ਬਹੁਤ ਸਾਰੇ ਬੱਚੇ ਬਹੁਤ ਵਧੀਆ ਯੂਨੀਵਰਸਿਟੀਆਂ 'ਚ ਵੀਜ਼ੇ ਲੈਂਦੇ ਨੇ ਔਰ ਵੀਜ਼ਾ ਆਫੀਸਰ IRCC ਇਹ ਸੋਚ ਕੇ ਵੀਜ਼ਾ ਦਿੰਦੀ ਹੈ ਕਿ ਬੱਚਾ ਬਹੁਤ ਚੰਗੀ ਪੜ੍ਹਾਈ ਕਰਨ ਆ ਰਿਹਾ, ਔਰ ਪਰ ਅੰਦਰ ਆ ਕੇ ਉਹ ਮਾੜੇ ਕਾਲਜਾਂ ਦੇ ਵਿੱਚ ਜਾ ਕੇ Time ਪਾਸ ਕਰਦੇ ਨੇ।
ਸੋ ਇਸ ਸਿਸਟਮ ਨੂੰ ਨੱਥ ਪਾਉਣ ਦੇ ਲਈ, ਇਦਾਂ ਦੀ ਮਿਸਯੂਜ਼ੇਜ ਨੂੰ ਰੋਕਣ ਦੇ ਲਈ ਇਹ ਨਵਾਂ ਕਾਨੂੰਨ ਪ੍ਰਪੋਜ਼ ਕੀਤਾ ਗਿਆ। ਇਹ ਹਜੇ ਪ੍ਰਪੋਜ਼ਲ ਹੈ, ਇਹ ਰੂਲ ਨਹੀਂ ਬਣਿਆ, ਬਟ ਉਮੀਦ ਹੈ ਕਿ ਆਉਣ ਵਾਲੇ ਜਨਵਰੀ ਮਹੀਨੇ 'ਚ ਤੱਕ ਇਹ ਕਿਤੇ ਨਾ ਕਿਤੇ ਇੱਕ ਕਾਨੂੰਨ ਦੀ ਸ਼ਕਲ ਲੈ ਸਕਦਾ ਹੈ ਔਰ Study ਵੀਜ਼ਾ ਦਾ ਸਿਸਟਮ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਬਦਲ ਸਕਦਾ ਹੈ। ਸੋ ਇੱਥੇ ਇੱਕ ਐਡਵਾਈਸ ਸਟਰੋਂਗ ਰਹੂਗੀ ਮੇਰੀ ਸਟੂਡੈਂਟਸ ਨੂੰ ਕਿ ਭਈ ਇੱਥੋਂ ਹੀ ਜਿਹੜੇ ਤੁਸੀਂ Colleges, ਯੂਨੀਵਰਸਿਟੀਆਂ 'ਚ ਜਾ ਰਹੇ ਹੋ, ਉਹ ਆਪਣਾ ਮਨ ਫਿਕਸ ਕਰਕੇ ਜਾਓ ਤੇ ਇਦਾਂ ਦੀ ਸਿਚੁਏਸ਼ਨ ਕ੍ਰੀਏਟ ਕਰਕੇ ਨਾ ਜਾਇਓ ਕਿ ਤੁਹਾਨੂੰ ਉੱਥੇ ਜਾ ਕੇ ਬਦਲਣ ਦੀ ਲੋੜ ਪਵੇ, ਕਿਉਂਕਿ ਉਹਨੂੰ ਬਦਲਣਾ ਆਉਣ ਵਾਲੇ ਸਮੇਂ 'ਚ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ, ਤੁਹਾਡੇ Study Permit ਨੂੰ ਵੀ ਇਫੈਕਟ ਕਰ ਸਕਦਾ ਹੈ, ਤੁਹਾਡੇ Post Study Work ਵੀਜ਼ੇ ਨੂੰ ਵੀ ਇਫੈਕਟ ਕਰ ਸਕਦਾ ਹੈ। ਸੋ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਸਖਤਾਈ ਆਉਣ ਵਾਲੇ ਦਿਨਾਂ 'ਚ Canada 'ਚ ਹੋਊਗੀ, ਕਿਉਂਕਿ ਆਹ ਰੂਲ ਆਲਰੇਡੀ ਅਗਰ ਆਪਾਂ ਦੇਖੀਏ ਯੂਕੇ ਵੀ ਬਣਾ ਚੁੱਕਾ ਹੈ, Australia ਵੀ ਬਣਾ ਚੁੱਕਾ ਹੈ। ਕਾਲਜ ਬਦਲਣੇ ਹੁਣ ਕਿਤੇ ਵੀ ਸੌਖੇ ਨਹੀਂ ਹੈਗੇ। ਸੋ ਇੱਥੇ ਵੀ ਕਿਤੇ ਨਾ ਕਿਤੇ ਜਿਹੜੀ ਮਿਸਯੂਜ਼ ਹੁੰਦੀ ਪਈ ਹੈ, ਹੁਣ Canada ਉਹਨੂੰ ਨੱਥ ਪਾਉਣਾ ਚਾਹੁੰਦਾ, ਉਹਨੂੰ ਥੰਮਣਾ ਚਾਹੁੰਦਾ। ਸੋ ਸਹੀ ਤਰੀਕੇ ਨਾਲ ਸਹੀ ਕਾਲਜ, ਸਹੀ ਯੂਨੀਵਰਸਿਟੀਆਂ ਵੱਲ ਰੁਖ ਕਰੋ ਤੇ ਆਪਣਾ ਹਰ ਇੱਕ ਰਸਤਾ ਤੁਸੀਂ Canada ਦੇ ਵਿੱਚ ਸੌਖਾ ਬਣਾ ਸਕੋਗੇ। ਬਟ ਗਲਤ ਬੱਚਿਆਂ ਦੇ ਲਈ ਹੁਣ Canada ਆਪਣੀ ਜਗ੍ਹਾ ਨਹੀਂ ਦੇ ਰਿਹਾ। Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।